ਉੱਨੀ ਸੌ ਅਠਵੰਜਾ ਉਨਾਹਠ ਈਸਵੀ ਦੇ ਇਰਦ ਗਿਰਦ ਬਾਬਾ ਜਰਨੈਲ ਸਿੰਘ ਨੇ ਪੰਜਵੀਂ ਜਮਾਤ ਦੀ ਪੜ੍ਹਾਈ ਕਰ ਲਈ। ਤੋ ਉਸ ਵਕਤ ਵੀ ਬਾਬਾ ਗੁਰਬਚਨ ਸਿੰਘ ਜਥਾ ਲੈ ਕੇ ਉੱਥੇ ਆਏ ਸਨ ਤੇ ਮੰਗ ਕੇ ਬਾਪੂ ਜੋਗਿੰਦਰ ਸਿੰਘ ਕੋਲੋਂ ਬਾਬਾ ਜਰਨੈਲ ਸਿੰਘ ਨੂੰ ਜਥੇ 'ਚ ਲੈ ਗਏ। ਉੱਨੀ ਸੌ ਸੱਠ ਤੋਂ ਲੈ ਕੇ ਉੱਨੀ ਸੌ ਸਤੱਤਰ ਤੱਕ ਬਾਬਾ ਜਰਨੈਲ ਸਿੰਘ ਨੇ ਨਿਰੰਤਰ ਦਮਦਮੀ ਟਕਸਾਲ ਵਿੱਚ ਸੇਵਾ ਕੀਤੀ ਹੈ। ਤੇ ਜਦੋਂ ਸੰਤ ਗੁਰਬਚਨ ਸਿੰਘ ਜੀ ਉੱਨੀ ਸੌ ਉਣਹੱਤਰ ਈਸਵੀ ਵਿੱਚ ਚਲਾਣਾ ਕਰਦੇ ਨੇ, ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਬਣਦੇ ਨੇ। ਬੇਅੰਤ ਸੇਵਾਵਾਂ ਉਹਨਾਂ ਮਹਾਂਪੁਰਸ਼ਾਂ ਨੇ ਕੀਤੀਆਂ। ਤਿੰਨ ਅਗਸਤ ਉੱਨੀ ਸੌ ਸਤੱਤਰ ਈਸਵੀ ਨੂੰ ਸੰਤ ਕਰਤਾਰ ਸਿੰਘ ਜੀ ਦਾ ਐਕਸੀਡੈਂਟ ਹੋਇਆ, ਆਪਰੇਸ਼ਨ ਹੋਣ ਲੱਗਾ ਤੇ ਡਾਕਟਰਾਂ ਨੇ ਅਗਾਹ ਕਰ ਦਿੱਤਾ ਵੀ ਰੋਮਾਂ ਦੀ ਬੇਅਦਬੀ ਹੋ ਸਕਦੀ ਹੈ, ਜਦੋਂ ਬਲੇਡ ਚੱਲੇਗਾ ਰੋਮ ਕੱਟੇ ਜਾਣਗੇ। ਤੇ ਸੰਤ ਇੱਕ ਨਾਅਰਾ ਬਹੁਤ ਲਾਉਂਦੇ ਸਨ। ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ ਨਾ, ਸੈਂਤੀ ਜਲੂਸ ਕੱਢੇ ਸੀ ਸੰਤਾਂ ਨੇ ਬੇਖੌਫ ਹੋ ਕੇ। ਤੂੰ ਆਖਿਆ ਕਰਦੇ ਸਨ, ਮੇਰਾ ਸਿਰ ਜਾਵੇ ਤਾਂ ਜਾਵੇ ਪਰ ਸਿੱਖੀ ਸਿਦਕ ਨਾ ਜਾਵੇ। ਬਹੁਤ ਸਾਡੇ ਵੀਰਾਂ ਨੇ ਖੰਡੇ ਦੀ ਪੌਲ ਛਕੀ ਸੀ ਉਦੋਂ, ਜਿਹੜੇ ਕੇਸ ਕੱਟਦੇ ਸਨ ਦਾੜ੍ਹੇ ਕੇਸ ਰੱਖ ਲਏ, ਸਿੱਖੀ ਪ੍ਰਫੁੱਲਤ ਹੋ ਗਈ ਸੀ। ਇਹ ਕਹਿਣ ਦੀਆਂ ਹੀ ਗੱਲਾਂ ਨਹੀਂ ਸਨ ਜਾਂ ਦੂਜਿਆਂ ਨੂੰ ਹੀ ਉਪਦੇਸ਼ ਨਹੀਂ ਸੀ। ਅੱਜ ਸਮਾਂ ਆ ਗਿਆ ਤੇ ਇਸ਼ਾਰਾ ਕਰ ਦਿੱਤਾ, ਨਹੀਂ ਆਪਰੇਸ਼ਨ ਨਹੀਂ ਕਰਵਾਉਣਾ। ਕਬੀਰ ਜੈਸੀ ਉਪਜੀ ਪੇੜ ਤੇ ਜੋ ਤੈਸੀ ਨਿਭੈ ਓੜ, ਹੀਰਾ ਕਿਸ ਕਾ ਬਪੁਰਾ ਪੁਜੇ ਨਾ ਰਤਨ ਕਰੋੜ। ਭਾਵਨਾ ਇਹ ਸੀ ਜਿਵੇਂ ਪਰਮੇਸ਼ਵਰ ਨੇ ਬਣਾਇਆ ਹੈ, ਜੋ ਨੈਚੁਰਲੀ ਗਰੋਥ ਹੋ ਰਹੀ ਹੈ, ਇਹਨਾਂ ਛੇੜਖਾਨੀ ਨਹੀਂ ਕਰਨੀ। ਮੰਨ ਲਓ ਤੁਸੀਂ ਬੜਾ ਸੋਹਣਾ ਘਰ ਬਣਾਉਂਦੇ ਹੋ, ਇੰਜੀਨੀਅਰ ਲਾ ਲਿਆ, ਇੰਟੀਰੀਅਰ ਡਿਜ਼ਾਈਨਰ ਲਾ ਲਿਆ, ਐਕਸਟੀਰੀਅਰ ਡਿਜ਼ਾਈਨਰ ਲਾ ਲਿਆ, ਕੋਈ ਬੰਦਾ ਉੱਥੋਂ ਬਲੇਡ ਫੜ ਕੇ ਤੇ ਕੰਧ ਤੇ ਕੱਟ ਮਾਰੇ, ਉਹਦਾ ਦਿਲ ਬਹੁਤ ਦੁਖੇਗਾ ਇੰਜੀਨੀਅਰ ਦਾ ਵੀ ਮੈਂ ਐਡੀ ਮਿਹਨਤ ਨਾਲ ਘਰ ਬਣਾਇਆ, ਇਹ ਕਮਲਾ ਕੀ ਕਰਦਾ ਹੈ। ਆਹ ਸਾਜਿਆ ਹੈ ਪਰਮਾਤਮਾ ਨੇ ਤੁਹਾਨੂੰ। ਔਰਤਾਂ ਦੀ ਵੱਖਰੀ ਦਿੱਖ ਹੈ, ਮਰਦਾਂ ਦੀ ਵੱਖਰੀ ਹੈ, ਸ਼ੇਰ ਹੋਰ ਪੱਖਦੇ ਨੇ, ਸ਼ੇਰਨੀਆਂ ਦੀ ਦਿੱਖ ਹੋਰ ਹੈ। ਜਦੋਂ ਕੇਸ ਕੱਟੀਦੇ ਨੇ ਨਾ, ਇਹਦਾ ਮਤਲਬ ਹੁੰਦਾ ਰੱਬ ਨੂੰ ਦਿਖਾਉਣਾ ਵੀ ਤੈਨੂੰ ਤੇ ਬੰਦਾ ਬਣਾਉਣਾ ਆਇਆ ਹੀ ਨਹੀਂ, ਯਾਰ ਹੋਣੀ ਦੱਸਣਗੇ ਵੀ ਕਿੱਦਾਂ ਦਾ ਡਿਜ਼ਾਈਨ ਚਾਹੀਦਾ ਸੀ। ਇਹ ਹੈ ਦਖਲ ਰੱਬ ਦੀ ਕਰਨੀ ਵਿੱਚ। ਤੇ ਜਦੋਂ ਕਰਨੀ 'ਚ ਦਖਲ ਦਈਏ ਤੇ ਰੱਬ ਦੀ ਨਾਰਾਜ਼ਗੀ ਹੋਣੀ ਹੈ।
ਤਾਂ ਮੈਂ ਨਾਲ ਇਹ ਵੀ ਕਹਿ ਦਵਾਂ, ਜਿਹੜੇ ਕੇਸ ਕੱਟਦੇ ਨੇ, ਮੈਂ ਨਹੀਂ ਕਹਿ ਸਕਦਾ ਵੀ ਮੈਂ ਸਿੱਖੀ ਦਾ ਕੋਈ ਠੇਕੇਦਾਰ ਹਾਂ, ਮੈਂ ਟੈਚੀ 'ਚ ਰੱਖਿਆ ਗੁਰੂ ਨਾਨਕ ਸਾਹਿਬ ਨੂੰ ਪਾ ਕੇ ਸੰਕੀਰਨ ਕਰ ਰਹੇ ਅਸੀਂ ਸਿੱਖੀ ਨੂੰ ਵੀ ਮੈਂ ਹੀ ਸਭ ਕੁਝ ਹਾਂ, ਇੱਦਾਂ ਦਾ ਕੁਝ ਨਹੀਂ ਹੈ। ਹੋ ਸਕਦਾ ਮੇਰੇ ਨਾਲੋਂ ਵੱਧ ਭਾਵਨਾ ਹੋਵੇ ਉਹ ਜਿਹੜੇ ਪਿੱਛੇ ਮੋਨੇ ਕੋਨੇ ਵੀਰ ਬੈਠੇ ਨੇ ਉਹਨਾਂ ਦੀ, ਤਾਂ ਹੀ ਗੁਰਦੁਆਰੇ ਆਏ ਨੇ ਨਾ। ਪਰ ਇੱਕ ਗੱਲ ਦਾ ਖਿਆਲ ਰੱਖਿਓ, ਤੁਹਾਡੇ ਅੰਦਰ ਸਿੱਖੀ ਦਾ ਬੀਜ ਹੈ ਤਾਂ ਗੁਰੂ ਘਰ ਆਏ ਹੋ। ਤੇ ਬੀਜ ਉੱਗਦਾ ਕਾਹਦੇ ਨਾਲ ਹੁੰਦਾ? ਜਦੋਂ ਪਾਣੀ ਲਾਈਏ। ਇਹ ਸਾਡਾ ਕਰਮ ਹੈ katha ਕੀਰਤਨ ਦਾ ਪਾਣੀ ਲਾਉਂਦੇ ਰਹਿਣਾ, ਤੇ ਇੱਕ ਦਿਨ ਤੁਹਾਡੇ ਅੰਦਰ ਜਿਹੜਾ ਸਿੱਖੀ ਦਾ ਬੀਜ ਹੈ ਉਹ ਰੁੱਖ ਬਣ ਜਾਵੇ, ਤੁਸੀਂ ਸਿੰਘ ਬਣ ਜਾਓ। ਪ੍ਰਚਾਰ ਇਸ ਲਈ ਕਰੀਦਾ। ਔਰ ਮਹਾਰਾਜ ਕਿਰਪਾ ਕਰੇ ਇੱਕ ਦਿਨ ਰੁੱਖ ਬਣ ਜਾਓ। ਪਰ ਉਹਦੀ ਡਿਜ਼ਾਈਨਿੰਗ 'ਚ ਦਖਲ ਦੇਣਾ ਠੀਕ ਨਹੀਂ, ਉਹ ਗਿਲਾ ਕਰਦਾ ਹੈ। ਤਾਂ ਹੀ ਕਿਸੇ ਵੀ ਅਵਤਾਰ ਨੇ ਕੇਸ ਨਹੀਂ ਕੱਟੇ। ਸ਼੍ਰੀ ਰਾਮਚੰਦਰ ਮਹਾਰਾਜ, ਸ਼੍ਰੀ ਕ੍ਰਿਸ਼ਨ ਜੀ, ਇੱਧਰ ਆ ਜਾਓ, ਜੀਸਸ ਕ੍ਰਾਈਸਟ। ਤੋ ਇੱਦਾਂ ਕਿਸੇ ਵੀ ਧਰਮ ਨੂੰ ਵਾਚੋਗੇ, ਮਹਾਪੁਰਸ਼ ਕਦੇ ਵੀ ਪਰਮੇਸ਼ਵਰ ਦੀ ਬਣਤਰ ਵਿੱਚ ਦਖਲ ਨਹੀਂ ਦਿੰਦੇ, ਗਲਤੀ ਨਹੀਂ ਕੱਢਦੇ, ਇਹ ਭਾਵਨਾ ਹੁੰਦੀ ਹੈ। ਤੇ ਜਿਹੜਾ ਬੱਚਾ ਜਿੰਨਾ ਸਿਰ ਨਵਾ ਕੇ ਪਿਓ ਦਾ ਹੁਕਮ ਮੰਨੇ, ਪਿਓ ਦੀ ਉਨੀ ਖੁਸ਼ੀ ਹੁੰਦੀ ਹੈ। ਜਿਹੜਾ ਨਹੀਂ ਵੀ ਮੰਨਦਾ, ਇਹ ਨਹੀਂ ਮੈਂ ਆਂਦਾ ਵੀ ਉਹਨੂੰ ਰੋਟੀ ਨਹੀਂ ਦਿੰਦਾ ਪਿਓ, ਪਰ ਉਹਦੇ ਤੇ ਖੁਸ਼ੀ ਨਹੀਂ ਹੁੰਦੀ। ਤੋ ਖੁਸ਼ੀ ਜਿੰਨੇ ਹੰਡਰਡ ਪਰਸੈਂਟ ਉਹਦੇ ਹੁਕਮ ਨੂੰ ਮੰਨਣਾ ਹੈ। ਖੈਰ, ਬਾਬਾ ਜੀ ਨੇ ਆਪਰੇਟ ਨਹੀਂ ਕਰਾਇਆ, ਸਰੀਰ ਤਿਆਗ ਗਏ।